ਸ਼ਿਕਾਲ ਮੈਰੀਨਾ ਤੇ ਮਾਂ ਤੁਸੀਂ ਦੇਖ ਰਹੇ ਹੋ ਪੰਜ ਆਪ ਚੈਨਲ ਗੱਲ ਕਰਾਂਗੇ ਬਲੌਗਰ ਪੰਨਾ ਸਿੱਧੂ ਲੈ ਕੇ ਦਾ ਜੇ ਕਿ ਪੰਨਾ ਸਿੱਧੂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਲਗਾਤਾਰ ਸਮਰਥਕਾਂ ਦੇ ਵੱਲੋਂ ਰੋਜ਼ ਪ੍ਰਦਰਸ਼ਨ ਕੀਤੇ ਗਏ ਸਨ ਜਿਸ ਤੋਂ ਬਾਅਦ ਅੱਜ ਪੰਨਾ ਸਿੱਧੂ ਨੂੰ ਮਲੇਰ ਕੋਟਲਾ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਅਤੇ ਰਿਹਾਈ ਹੁੰਦੇ ਸਾਰ ਹੀ ਪੰਨਾ ਸਿੱਧੂ ਦਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਸ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਹ ਜਿਹੜਾ ਕਿ ਬੁਖਾਰ ਉਸ ਨੂੰ ਨਹੀਂ ਉਤਰਿਆ ਤੇ ਉਸ ਨੂੰ ਟਾਈਫਾਇਡ ਹੋ ਗਿਆ ਇਸ ਦੇ ਨਾਲ ਹੀ ਭਾਨਾ ਸਿੱਧੂ ਦਾ ਕਹਿਣਾ ਕਿ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ ਜਿਹੜੇ ਸਮਰਥਕ ਮੇਰੇ ਹੱਕ ਦੇ ਵਿੱਚ ਆਏ ਕਿਸਾਨ ਜਥੇਬੰਦੀਆਂ ਆਈਆਂ ਲੱਖਾਂ ਸਿਧਾਨਾ ਆਇਆ ਉਹਨਾਂ ਦਾ ਮੈਂ ਤੈਹ ਦਿਲੋਂ ਧੰਨਵਾਦ ਕਰਦਾ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ ਇਸ ਦੇ ਇਲਾਵਾ ਹੋਰ ਭਾਨਾ ਸਿੱਧੂ ਨੇ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਉਹਨਾਂ ਦਾ ਇਹ ਬਿਆਨ ਜਿਹੜੇ ਸਾਥ ਦਿੱਤਾ ਉਹਨਾਂ ਸਾਰੇ ਦੂਸਤਾਂ ਤੇ ਪੰਜਾਬ ਦੇ ਲੋਕਾਂ ਕਿ ਮੇਰਾ ਸਤ ਹੁੰਦਾ ਜੱਗ ਮਰੂਦ ਸਤ ਸਤੋ ਨਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕੀਤੀ ਸਾਹਿਬ ਜੀ ਜਲ ਸੁਣ ਲੋ ਬਾਈ ਮੇਰਾ ਥੋੜਾ ਮਾਫੀ ਮੈਂ ਸਾਰੀ ਗੱਲ ਦਾ ਨਿਵਾਜ਼ ਦੇ ਦਣਾ ਤੇ ਉਹ ਲੋਕਾਂ ਕੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਦਤ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ ਮੁਸੀਬਤਾਂ ਚ ਰਣਿਆ ਪੈਣਗੇ ਮਨ ਨੂੰ ਧਰਨ ਨੂੰ ਪਿਆਰ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਜਿਹੜੀ ਮੇਰੀ ਹੱਡ ਵਿੱਚ ਦੀ ਗੱਲ ਹੈ ਜਿਹੜੀ ਮੇਰੇ ਨਾਲ ਵਾਪਰੀਆਂ ਨੇ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹਣਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੈਨੂੰ ਥੋੜਾ ਜਨਾ ਮੈਨੂੰ ਟਾਈ ਫਟ ਬੜਾ ਲੰਮੇ ਸਮੇਂ ਤੋਂ ਵਿਗੜਿਆ ਹੋਇਆ ਫਕਰਨਾ ਮੈਨੂੰ ਬਹੁਤ ਕਰਦਾ ਉਹਦੇ ਕਰਕੇ ਜਿਹੜੀਆਂ ਜਿਹੜੀਆਂ ਤੁਹਾਡੇ ਸਵਾਲ-ਜਵਾਬ ਆ ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਵਾਂਗਾ ਲੋਕਾਂ ਦੇ ਵਿੱਚ ਬੈਠ ਕੇ ਦਿਓ ਕਿਸਾਨ ਜਿੱਥੇ ਬੰਦੇ ਨਾਲ ਬੈਠ ਕੇ ਦਿਓ ਮਜ਼ਦੂਰ ਜਿੱਥੇ ਬੰਦੇ ਨਾਲ ਬੈਠ ਕੇ ਦਿਓ ਸਟ੍ਰਿਕ ਜਿੱਥੇ ਬੰਦਿਆਂ ਨਾਲ ਬੈਠ ਕੇ ਦਿਓ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28-22 ਸਾਲ ਤੋਂ ਜਿਨ੍ਹਾਂ ਨੇ ਵਿੱਚ ਬੈਠੇ ਨੇ ਪੰਜਾਬ ਵੰਦੀਆਂ ਕੁਰਬਾਨੀਆਂ ਦਿੱਤੀਆਂ ਨੇ ਮੇਰੇ ਤਾਂ ਕੁਝ ਵੀ ਨਹੀਂ ਹੈਗੀ ਇਸ ਦੇ ਵਿੱਚ ਸਾਡੇ ਨੌਜਵਾਨ ਡੀਰੂਗੜ ਦੇ ਜ਼ਿਲ੍ਹੇ ਵਿੱਚ ਬੈਠੇ ਨੇਗੇ ਉਹਨਾਂ ਕੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਡ ਵਿੱਚ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਰਾਵਾ ਵਾਪਰੀਆਂ ਨੇ ਆ ਉਹ ਮੈਂ ਖੁੱਲਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖੀ ਸਹੀ ਕੋਈ ਚਰਚਾ ਰੱਖੀ ਹੈ ਨੀ ਕੋਈ ਕੋਸ਼ਿਸ਼ ਆ ਉਹਨੇ ਜਿਹੜੀਆਂ ਜਿਹੜੀਆਂ ਗੱਲਾਂ ਲੰਘੀਆਂ ਜਿਹੜੀ ਜਿਹੜੀ ਮੇਰੇ ਨਾਲ ਹੱਡ ਕੀਤੀ ਆ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਕੋਈ ਫੋਰਸ ਨੇ ਕੁੱਟਣਾ ਨਹੀਂ ਕੀਤਾ ਉਹ ਉਹ ਦੇ ਕੁੱਟ ਮਾਰ ਦਿੱਤੀ ਤਾਂਹੀਂ ਤਾਂ ਇਹਨਾਂ ਨੂੰ ਜਿਹੜੀ ਸਹਾਇਤਾ ਦਿੱਤੀ ਐ ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ برف ਦੇ ਪਾਇਆ ਗਿਆ ਪਾਣੀ ਪਾਇਆ ਗਿਆ ਉਹ ਤਾਂ ਸਭ ਨੂੰ ਸਭ ਨੂੰ ਪਤਾ ਹੀ ਚੱਲ ਗਿਆ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤਾ ਨਹੀਂ ਸੀ ਜੇ ਵੀਡੀਓ ਕਾਲਾਂ ਵਾਲੀ ਦੀ ਗੱਲ ਹੋਵੇ ਵੀਡੀਓ ਕਾਲਾਂ ਵਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਕੱਲੇ-ਕੱਲੇ ਜੀਸਾ ਸਬੂਤ ਵੀ ਦੇਵਾਂਗਾ ਧੰਨਵਾਦ ਕਰੋ ਜਿਨ੍ਹਾਂ ਜਿਨ੍ਹਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਅੱਜ ਜਿੰਨੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰ ਮੀਡੀਆ ਦਾ ਇੰਨਾ ਧੰਨਵਾਦ ਰਤਨ ਵਰਗੇ ਖੜੇ ਨੇਗੇ ਜਿੰਨੇ ਵੀ ਸਾਡੇ ਮੈਂ ਕਿੰਨੇ ਕਿੰਨਾ ਜਿਹੜਾ ਨੌ ਲੰਮਾ ਡੇਲੀ ਪੋਸਟ ਖੜਾ ਆ ਪੀਸੀ ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਥੋੜੇ ਗੱਲ ਸਵਾਲਾਂ ਦੇ ਜਵਾਬ ਨੇ ਜੀ ਹੱਦ ਨਹੀਂ ਸੀ ਆ ਉਹ ਥੋੜੀ ਕਹਾਣੀ ਲੰਮੀ ਆ ਮੇਰੇ ਪਿੰਡ ਦੇ ਨਗਰ ਕੌਂਟਰਾਂ ਦੇ ਵਿੱਚ ਵੈਲਟ ਕੇ ਤੇ ਮੈਂ ਤਕਹਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜੀ ਸਾਰੇ ਖਲਾਸੇ ਕਰਾਂਗੇ ਦਿੱਲੀ ਜਾਵਾਂਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲੱ। ਦਿੱਲੀ ਨੇ ਕਿਉਂ ਨਹੀਂ ਜਾਵਾਂਗੇ ਦਿੱਲੀ ਦਾ ਨੂੰ ਪਿਆਰ ਆ। ਮੈਂ ਨਾਲ ਹੀ ਜਿਹੜਾ ਦਾਦਾ ਜੀ ਜੇਐਸ ਜਿਹੜੀ ਕਿਸਾਨ ਜੀ ਉਹਨਾਂ ਨੇ ਫੜੀ ਕਰਨ ਦੇ ਵਿੱਚ 7 ਸਾਲ ਦੀ ਸੇਵਾ। ਇਸ ਤਰ੍ਹਾਂ ਦੀ ਕਿਸਾਨੀ ਲਈ ਮਜ਼ਦੂਰੀ ਲਈ ਪੰਜਾਬ ਦੇ ਲਈ ਮਰ ਮਟਨ ਨੂੰ ਪਿਆਰ ਆ ਤੇ ਮਰ ਮਟਨ ਨੂੰ ਪਿਆਰ ਰਹਾ ਕਿ ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਡ ਚੜਦਾ ਰਿਹਾ। ਟਾਈਫਾਇਡ ਮੈਨੂੰ ਵਿਗੜਿਆ ਹੋਇਆ। ਉਹ ਸਾਰੀ ਜਿਹੜੀ ਕਹਾਣੀਆਂ ਘੰਟੂ ਘੰਟਾਂ ਦੀ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ ਪਰ ਜੋ ਮੇਰੇ ਨਾਲ ਸੱਚਤ ਹੋਇਆ ਜੋ ਪਾਣੀ ਪਾਇਆ ਗਿਆ ਜੋ ਮਰਫ ਤੇ ਪਾਇਆ ਗਿਆ ਜੋ ਨੰ ਵੀਡੀਓ ਵੀਡੀਓ ਬਣਾਈਆਂ ਗਿਆ ਮਾਫੀਆਂ ਮੰਗਾਈਆਂ ਗਿਆ ਉਹ ਸਾਰੀ ਜਿਹੜੀ ਕਹਾਣੀਆਂ ਪੰਜਾਬ ਦੇ ਲੋਕਾਂ ਅੱਗੇ ਰੱਖੂਗਾ ਮੈਂ ਤੁਹਾਨੂੰ ਤਾਂ ਸਾਡੀ ਕੀਰੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਮਾਫੀਆਂ ਭਾਈ ਆਹੀ ਵੀ ਤੇ ਜਵਾਨੀ ਬੋਲੇ ਨਾ ਇਹ ਕਰਕੇ ਕੋਈ ਫਿਕਰ ਨਾ ਕਰੋ ਮੈਂ ਸਰਕਾਰ ਪਹਿਲੀ ਵੀਡੀਓ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਬਾ ਠੀਕ ਆ ਵੀਰੇ ਬਾ ਚੇਰ ਦੇ ਵਿੱਚੋਂ ਬਾਹਰ ਆ ਗਏ